ਤੇ ਕੋਈ ਤੈਨੂੰ ਰਾਮ ਆਖਦਾ, ਕੋਈ ਅੱਲਾ ਅੱਲਾ, ਹਾਂ ਕੋਈ ਅੱਲਾ ਅੱਲਾ ਕਹਿ ਕੇ ਵਾਜਾਂ ਮਾਰੇ, ਕੋਈ ਤੈਨੂੰ ਰਾਮ ਆਖਦਾ। ਕੋਈ ਤੈਨੂੰ ਜੀ ਰਾਮ ਆਖਦਾ, ਉਹ ਕੋਈ ਤੈਨੂੰ ਜੀ ਰਾਮ ਆਖਦਾ। ਕੋਈ ਅੱਲਾ ਅੱਲਾ ਕਹਿ ਕੇ ਵਾਜਾਂ ਮਾਰੇ, ਉਹ ਕੋਈ ਅੱਲਾ ਅੱਲਾ ਕਹਿ ਕੇ ਵਾਜਾਂ ਮਾਰੇ, ਕੋਈ ਅੱਲਾ ਅੱਲਾ ਕਹਿ ਕੇ ਵਾਜਾਂ ਜੀ, ਕੋਈ ਤੈਨੂੰ ਰਾਮ ਆਖਦਾ, ਉਹ ਕੋਈ ਅੱਲਾ ਅੱਲਾ ਕਹਿ ਕੇ ਵਾਜਾਂ, ਕੋਈ ਤੈਨੂੰ ਰਾਮ ਆਖਦਾ। ਸਿਮਰਨ ਕਰਦਾ, ਤੇਰੀ ਧੀ ਮੁਟਿਆਰ ਹੋ ਗਈ ਹੈ, ਇਹਦਾ ਵਿਆਹ ਕਰਨਾ, ਤੇਰੇ ਕੋਲ ਕੋਈ ਧਨ ਹੈ? ਤੇ ਬਾਬੇ ਕਬੀਰ ਨੇ ਕਹਿਣਾ, ਮੈਂ ਰੱਬ ਦਾ ਪੱਲਾ ਫੜਿਆ, ਮੈਂ ਰੱਬ ਦੀ ਬਾਂਹ ਫੜੀ ਹੈ, ਮੇਰਾ ਮਾਲਕ ਬੜਾ ਡਾਢਾ, ਮਾਂ ਮੈਨੂੰ ਕੋਈ ਚਿੰਤਾ ਨਹੀਂ। ਜਾ ਤਿਸ ਭਾਵੈ ਤਾਂ ਹੁਕਮ ਮਨਾਵੈ, ਤਿਸ ਬੇੜੇ ਕੋ।
ਪਾਰ ਲੰਘਾਵੈ।
ਕਹਿੰਦੇ ਇੱਕ ਦਿਨ ਫਿਰ ਬਾਬਾ ਕਬੀਰ ਜੰਗਲ ਵਿੱਚ ਜਾ ਕੇ ਬਹਿ ਗਿਆ ਰੱਬ ਦੀ ਬੰਦਗੀ ਕਰਨ ਵਾਸਤੇ। ਇਧਰ ਰੱਬ ਕਬੀਰ ਵਾਲਾ ਰੂਪ ਧਾਰ ਕੇ ਆ ਗਿਆ, ਰੱਬ ਕਬੀਰ ਵਾਲਾ ਰੂਪ ਧਾਰ ਕੇ ਆ ਗਿਆ। ਓਏ ਬਾਬੇ ਕਬੀਰ ਦੀ ਧੀ ਦਾ ਵਿਆਹ ਕਰ ਗਿਆ ਰੱਬ, ਤੇ ਨਾਂ ਕਿਹਦਾ ਰਖਾ ਗਿਆ? ਧੰਨ ਕਬੀਰ, ਧੰਨ ਕਬੀਰ। ਇਸ ਕਰਕੇ ਵੇਖੋ, ਅੱਜ ਇਹਨਾਂ ਧੀਆਂ ਦਾ ਵਿਆਹ, ਆਪਾਂ ਤੇ ਧੰਨ ਸਤਿਗੁਰ ਗੁਰੂ ਮਹਾਰਾਜ ਗੁਰੂ ਗ੍ਰੰਥ ਸਾਹਿਬ ਦਾ ਸ਼ੁਕਰਾਨਾ ਕਰਦੇ ਹਾਂ। ਸੰਗਤ ਜੀ, ਇੱਕ ਧੀ ਦਾ ਡੋਲਾ ਘਰ ਤੋਂ ਤੋਰਨਾ ਬਹੁਤ ਔਖਾ। ਅੱਜ ਇਸ ਨਗਰ ਦੇ ਵਿੱਚੋਂ 8 ਧੀਆਂ ਦੇ ਡੋਲੇ ਤੁਰਨੇ। ਆਖੋ ਸਤਨਾਮ। ਰਜਨੀ ਦੀ ਮਾਂ ਨੇ ਜਦੋਂ ਰਜਨੀ ਦਾ ਡੋਲਾ ਤੋਰਿਆ ਸੀ ਤੇ ਧੁੱਪਾਂ ਮਾਰ ਕੇ ਰੋਈ ਸੀ ਕਿ ਅੱਜ ਮੇਰੀ ਧੀ ਅੱਜ ਇੱਕ ਬਾਪ ਦਾ ਘਰ ਛੱਡ ਕੇ ਜਾ ਰਹੀ ਹੈ, ਤੇ ਅੱਜ ਇਸ ਨਗਰ ਦੇ ਵਿੱਚੋਂ 8 ਧੀਆਂ ਦਾ ਡੋਲਾ ਤੁਰ ਰਿਹਾ ਭਾਈ। ਕਿੱਡੇ ਵੱਡੇ ਭਾਗ ਨੇ ਇਸ ਨਗਰ ਦੇ। ਆਓ, ਮਨ ਤਾਂ ਬੜਾ ਹੁੰਦਾ ਹੈ ਕਿ ਯਾਰ ਜਿਸ ਦਿਨ ਵਿਆਹ ਹੋਣਗੇ ਅਸੀਂ ਕੀਰਤਨ ਕਰਾਂਗੇ, ਹਨਾ? ਪਰ ਕਰੀਏ ਕੀ, ਸਾਡੇ ਕੋਲ ਟਾਈਮ ਹੀ ਉਹਨਾਂ ਕੁ ਲੱਗਦਾ ਵੀ ਬਸ ਸੰਗਤ ਦੇ ਜੋੜੇ ਝਾੜ ਦਿਓ, ਸੰਗਤ ਦੇ ਜੋੜੇ ਝਾੜੀ ਜਾਂਦੇ। ਆ ਹੁਣ ਤੁਸੀਂ ਆਪ ਵੇਖ ਲਓ ਵੀ 2:20 ਤੇ ਤਾਂ ਬਰਾਤਾਂ ਪਹੁੰਚੀਆਂ ਨੇ, ਤੇ ਮੈਂ ਕੀਰਤਨ ਕੀ ਕਰਨਾ, ਇੱਥੇ ਕੀ ਸੰਗਤ ਨੂੰ ਸੁਣਾਵਾਂਗਾ? ਫਿਰ ਕਹਿ ਦਿੰਦੇ ਆ, ਬਾਬਾ ਜੀ ਤੁਸੀਂ ਕੁੜੀਆਂ ਦੇ ਵਿਆਹ ਕਰਦੇ ਹੋ, ਤੁਸੀਂ ਸਖਤੀ ਬਹੁਤ ਕਰਦੇ ਹੋ। ਜੇ ਸਖਤੀ ਨਾ ਕਰਾਂਗੇ ਭਾਈ ਕੀ ਕਰੀਏ, ਹੋਰ ਦੱਸੋ। ਮੈਂ ਸਾਰੇ ਆ ਜਿੰਨੇ ਅੱਠੇ ਪਰਿਵਾਰ ਸੱਦੇ ਬੈਠੇ ਆ ਨਾ, ਆ ਮੇਰੇ ਕੋਲ ਫਾਰਮ ਲਿਖੇ ਪਏ ਆ, ਮੈਂ ਸ਼ਰਤਾਂ ਲਿਖੀਆਂ ਹੁੰਦੀਆਂ ਵੀ ਭਾਈ 11 ਵਜੇ ਤੋਂ ਬਾਅਦ ਕਿਸੇ ਦਾ ਆਨੰਦ ਕਾਰਜ ਨਹੀਂ ਕਰਾਉਣਾ। ਪਰ ਕਰੀਏ ਕੀ, ਇਹ ਧੀਆਂ ਦੇ ਅੱਗੇ ਜ਼ੋਰ ਨਹੀਂ ਚੱਲਦਾ। ਮੈਂ ਕਹਿਣਾ ਚਲੋ ਕੋਈ ਗੱਲ ਨਹੀਂ, ਇੱਕ ਨੇ ਤਾਂ ਸ਼ਰਮ ਲਾਹ ਕੇ ਕਿੱਲੀ ਤੇ ਟੰਗੀ ਹੈ ਵੀ ਆਪਾਂ ਕਿਉਂ ਬੇਸ਼ਰਮ ਹੋਣਾ। ਇਸ ਕਰਕੇ ਆ ਵੇਖੋ, ਅੱਜ ਤਕਰੀਬਨ 2:30 ਵਜੇ ਤੱਕ ਬਰਾਤਾਂ ਆਈਆਂ ਤੇ ਕੀ ਮੈਂ ਇੱਥੇ ਕੀਰਤਨ ਕਰਾਂ ਭਾਈ, ਕੀ ਲੋਕਾਂ ਨੂੰ ਸੇਧ ਦੇਵਾਂ? ਤੇ ਆਓ ਹੁਣ ਮੈਂ ਮਹਾਰਾਜ ਦੇ ਚਰਨਾਂ ਦੇ ਵਿੱਚ ਬਸ ਅਰਦਾਸ ਹੀ ਕਰਨੀ ਹੈ ਕਿ ਮਹਾਰਾਜ ਜਿਉਂਦਾ ਰਿਹਾ ਫਿਰ ਇੱਥੇ ਆਪਾਂ ਕੀਰਤਨ ਦੀ ਹਾਜ਼ਰੀ ਭਰਾਂਗੇ। ਤੇ ਹੁਣ ਸਭ ਤੋਂ ਪਹਿਲਾਂ ਆਪਾਂ ਮਹਾਰਾਜ ਦੇ ਚਰਨਾਂ ਦੇ ਵਿੱਚ ਆਗਿਆ ਲਈਏ। ਕੀਤਾ ਲੋੜੀਐ ਕੰਮ ਸੋ ਹਰ ਪੈ ਕਾਰਜ ਦੇ ਸਵਾਰ ਸਤਿਗੁਰ ਸੱਚ ਸਾਖੀ। ਹੁਣ ਇੱਕ ਧਾਰਨਾ ਰੂਪੀ ਆਪਾਂ ਮਹਾਰਾਜ ਤੋਂ ਆਗਿਆ ਲਈਏ, ਉਸ ਤੋਂ ਬਾਅਦ ਵਿੱਚ ਛੋਟੀ ਅਰਦਾਸ ਹੋਏਗੀ। ਸਾਡੇ ਬਾਬਾ ਜੀ, ਮੇਰੇ ਵੀਰ, ਵੱਡੇ ਮੇਰੇ ਭਰਾ ਵੀ ਨੇ, ਮੇਰੇ ਪਿੰਡ ਦੇ ਵੀ ਹੈ ਤੇ ਮੇਰੇ ਉਸਤਾਦ ਵੀ ਹੈ, ਭਾਈ ਸਾਹਿਬ ਭਾਈ ਪਰਮਪਾਲ ਜੀ, ਉਹ ਗੁਰਮੁਖ ਪਿਆਰੇ ਛੋਟੀ ਅਰਦਾਸ ਜਿਹੜੀ ਮਹਾਰਾਜ ਦੇ ਚਰਨਾਂ ਵਿੱਚ ਕਰਨਗੇ। ਆਓ ਮੈਂ ਕੋਈ ਧਾਰਨਾ ਰੂਪੀ ਆਪਾਂ ਸ਼ਬਦ ਪੜ੍ਹ ਕੇ ਤੇ ਮਹਾਰਾਜ ਤੋਂ ਆਗਿਆ ਲਈਏ। ਉਹ ਪਹਿਲਾਂ ਆ ਗਿਆ ਗੁਰਾਂ ਸੇਵਾ ਕੀਤਾ ਲੋੜੀਐ, ਪਹਿਲਾਂ ਆ ਗਿਆ ਗੁਰਾਂ ਕੋਲੋਂ ਲੈ ਲਈਏ, ਦੂਜਾ ਕੰਮ ਕੀਤਾ ਲੋੜੀਏ। ਉਹ ਗਲੀ ਕਿਸੇ ਪਾਸੇ ਤੇ ਗਲੀ ਕਿਸੇ ਪਾਸੇ, ਕਣਕਾਂ ਪੱਕੀਆਂ ਮਾਲਕਾਂ ਸਾਂਭ ਲਈਆਂ, ਤੇ ਬੱਲੀ ਕਿਸੇ ਪਾਸੇ ਤੇ ਬੱਲੀ ਕਿਸੇ ਪਾਸੇ। ਇੱਥੇ ਧੀਆਂ ਨਿਮਾਣੀਆਂ ਦਾ ਜ਼ੋਰ ਕੀ ਐ, ਓਏ ਜੰਮੀ ਕਿਸੇ ਪਾਸੇ ਤੇ ਚੱਲੀ ਕਿਸੇ ਪਾਸੇ, ਓਏ ਜੰਮੀ ਕਿਸੇ ਪਾਸੇ ਤੇ ਚੱਲੀ ਕਿਸੇ ਪਾਸੇ। ਘਰ ਦੇ ਵਿੱਚ ਧੀ ਜੰਮਦੀ ਹੈ ਤੇ ਬਾਪੂ ਦੇ ਸਿਰ ਦਾ ਤਾਜ ਬਣ ਜਾਂਦੀ ਹੈ। ਬਾਪ ਕਿਤੋਂ ਵੀ ਥੱਕ ਹਾਰ ਕੇ ਆਉਂਦਾ, ਧੀ ਨੂੰ ਆਵਾਜ਼ ਮਾਰਦਾ, ਧੀਏ ਪਾਣੀ ਦੇਈਂ। ਤੇ ਬਾਪੂ ਦੇ ਕਹਿਣ ਤੋਂ ਪਹਿਲਾਂ ਉਹ ਧੀ ਪਾਣੀ ਦਾ ਗਲਾਸ ਲੈ ਕੇ ਖੜ੍ਹੀ ਹੁੰਦੀ ਹੈ। ਤੇ ਇੱਕ ਦਿਨ ਫਿਰ ਐਸਾ ਹੁੰਦਾ ਜਿਹੜਾ ਅੱਜ ਆਪਣੀ ਇਹਨਾਂ ਜ਼ਿੰਦਗੀ ਦੇ ਵਿੱਚ ਆਪਣਾ ਵੀ ਆਇਆ, ਆਪਣੀ ਧੀ ਦਾ ਪੱਲਾ ਇੱਕ ਭਰੋਸੇ ਤੇ, ਇੱਕ ਰੱਬ ਦੇ ਭਰੋਸੇ ਤੇ ਇੱਕ ਅਣਜਾਣ ਬੰਦੇ ਦੇ ਹੱਥ ਧੀ ਦਾ ਪੱਲਾ ਫੜਾ ਦੇਣਾ। ਕਿਉਂਕਿ ਆਪਾਂ ਕਿੰਨਾ ਕੁ ਜਾਣਦੇ ਹਾਂ, ਵੱਧ ਤੋਂ ਵੱਧ ਕੋਈ ਸਾਲ ਜਾਣਦਾ ਹੈ, ਕੋਈ 6 ਮਹੀਨੇ, ਇੰਨੇ ਤੱਕ ਤਾਂ ਨਹੀਂ, 2 ਕੁ ਮਹੀਨੇ ਰਿਸ਼ਤਾ ਕਰਕੇ ਕਹਿੰਦੇ ਵਿਆਹ ਕਰ ਦਿਓ ਜੀ। ਇੱਕ ਅਣਜਾਣ ਬੱਚੇ ਦੇ ਹੱਥ ਆਪਣੀ ਧੀ ਦੀ ਡੋਰ ਸੌਂਪਦੇ ਆ, ਰੱਬ ਦਾ ਆਸਰਾ ਤੱਕਦਾ। ਮੈਂ ਬੇਨਤੀ ਕਰਾਂਗਾ ਲੜਕੀਆਂ ਦੇ ਪਿਤਾ ਨੂੰ ਕਿ ਉਹ ਉੱਠਣ, ਬੇਟੇ ਦਾ ਪੱਲਾ ਬੱਚੇ ਦਾ, ਬੇਟੇ ਦਾ ਜੋ ਪੱਲਾ ਧੀਆਂ ਨੂੰ ਗ੍ਰਹਿਣ ਕਰਾ ਦਿੱਤਾ ਜਾਵੇ।